ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਆਪਾਂ ਵੀ ਵਧੀਆ ਆ। ਮਾਰਨਿੰਗ ਹੋ ਗਈ ਸੀ, ਬ੍ਰੇਕਫਾਸਟ ਵਗੈਰਾ ਆਪਾਂ ਕਰ ਲਿਆ ਸੀਗਾ। ਹੁਣ ਆਪਾਂ ਹੋਣ ਲੱਗੇ ਸੀਗੇ ਰੈਡੀ ਤੇ ਆਨੰਦ ਕੌਰ ਨੂੰ ਜਿਹੜਾ ਆਪਾਂ ਰੈਡੀ ਕਰ ਦਿੱਤਾ ਸੀ। ਆਨੰਦ ਕੌਰ ਦੀ ਨਾ ਇੰਨਾ ਹੀ ਕਰ ਦਿੱਤੀ ਸੀਗੀ। ਆ ਦੇਖੋ, ਆਨੰਦ ਕੌਰ ਨੇ ਨਵਾਂ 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 ਸੂਟ ਪਾ ਲਿਆ ਆ, ਨਾਈ ਨਾਈ ਸੂਟ ਪਾ ਲਿਆ। ਆਨੰਦ ਕੌਰ ਦੇ ਬਹੁਤ ਸੋਹਣਾ ਸੂਟ ਆਇਆ ਇਹ, ਹਨਾ ਆਨੰਦ? ਆਨੰਦ ਖੁਸ਼ ਹੋ ਗਈ ਇਹ ਸੂਟ ਦੇਖ ਕੇ। ਪੋਪੀਆਂ ਵੀ ਲਈਆਂ ਹੋਈਆਂ ਆ। ਆਨੰਦ ਦੇ ਸੂਟ ਬਹੁਤ ਸੋਹਣਾ ਲੱਗਿਆ ਪਾਇਆ, ਹਨਾ ਆਨੰਦ ਕੇ ਕਾਰਟੂਨ ਲੱਗੇ ਹੋਏ ਆ, ਤਾਂ ਕਰਕੇ ਮੈਂ ਬਹੁਤ ਖੁਸ਼ ਆ ਸੂਟ ਨੂੰ ਦੇਖ ਕੇ ਆਨੰਦ, ਹਨਾ? ਪਰ ਇਹ ਪਤਾ ਨਹੀਂ ਕਿਉਂ ਨਾ ਉੱਪਰ ਨਹੀਂ ਦੇਖਦੀ ਹੈਗੀ। ਜਿੱਦਾਂ ਹੁਣ ਇਹਨੂੰ ਬੁਲਾ ਰਹੇ ਆ ਨਾ, ਘੱਟ ਹੀ ਦੇਖਦੀ ਇਹਨੇ ਨੀਚੇ ਹੀ ਦੇਖੀ ਜਾਣਾ। ਪਤਾ ਨਹੀਂ ਇਦਾਂ ਕਿਉਂ ਕਰਦੀ ਆ। ਆਨੰਦ, ਆਨੰਦ, ਤੁਸੀਂ ਕਿਉਂ ਨਹੀਂ ਵੇਖਦੇ ਹੁੰਦੇ ਮੰਮਾ ਵੱਲ? ਮੰਮਾ ਵੱਲ ਕਿਉਂ ਨਹੀਂ ਦੇਖਦੇ ਹੁੰਦੇ ਆਨੰਦ? ਓਏ ਮੇਰਾ ਨੰਦੂ, ਓਏ ਮੇਰਾ ਨੰਦ ਲਾਲ, ਆਨੰਦ ਕੌਰ, ਸਾਡੀ ਆਨੰਦ ਕੌਰ, ਸਤਿ ਸ਼੍ਰੀ ਅਕਾਲ ਆਨੰਦ ਕੌਰ, ਆਨੰਦ ਕੌਰ ਸਤਿ ਸ਼੍ਰੀ ਅਕਾਲ। ਆਨੰਦ ਕੌਰ ਗੁੱਡ ਮਾਰਨਿੰਗ, ਮਾਰਨਿੰਗ ਆਨੰਦ ਕੌਰ, ਆਨੰਦ ਕੌਰ ਦੀ ਗੁੱਡ ਮਾਰਨਿੰਗ ਹੋ ਗਈ ਜੀ, ਹੋ ਗਈ ਜੀ ਮੰਮਾ ਨਾਲ। ਹਾਂਜੀ, ਮੈਂ ਵੀ ਰੈਡੀ ਵਗੈਰਾ ਹੋ ਗਈ ਸੀਗੀ ਤੇ ਮੈਂ ਚੱਲੀ ਸੀ ਪਾਰਲਰ ਵਿੱਚ ਥ੍ਰੈਡਿੰਗ ਕਰਾਉਣ। ਸਾਡੇ ਸਾਹਮਣੇ ਘਰ ਵਿੱਚ ਹੀ ਹੈਗਾ ਆ ਪਾਰਲਰ, ਉਹ ਤੋਂ ਮੈਂ ਥ੍ਰੈਡਿੰਗ ਕਰਾਉਣ ਚੱਲੀ ਸੀ। ਆਨੰਦ ਕੌਰ ਮੰਮੀ ਕੋਲ ਬੈਠੀ ਖੇਡੀ ਰਹੀ ਸੀ। ਆਨੰਦ, ਮੈਂ ਆਣੀ ਆ, ਠੀਕ ਹੈ? ਆਨੰਦ, ਇਹ ਆਨੰਦ, ਆਨੰਦ, ਮੈਂ ਆਉਣੀ ਆ, ਮੰਮਾ ਕੋਲ ਰਹਿਣਾ ਤੁਸੀਂ। ਇਹਨੂੰ ਨਹੀਂ ਹੈਗਾ ਹੁਣ ਇਹ ਖੇਡ ਧਿਆਨ, ਇਹਦਾ ਧਿਆਨ ਖੇਡਾਂ ਚ ਆ। ਥੋੜਾ ਮੈਂ ਮੰਮੀ ਨੂੰ ਕਿਹਾ ਵੀ ਤੁਸੀਂ ਆਨੰਦ ਨੂੰ ਖਿਡਾ ਲਿਓ ਤੇ ਮੈਂ ਹੁਣੇ ਥ੍ਰੈਡਿੰਗ ਕਰਾ ਕੇ ਆ ਗਈ। ਬਿਲਕੁਲ ਸਾਹਮਣੇ ਹੀ ਸਾਡੇ ਘਰ ਦੇ ਆ ਪਾਰਲਰ ਵਾਲੀ, ਉਹਦੇ ਤੋਂ ਥ੍ਰੈਡਿੰਗ ਕਰਾਉਣ ਚੱਲੇ। ਹਾਂਜੀ, ਮੈਂ ਗਈ ਸੀ ਪਾਰਲਰ ਵਿੱਚ, ਪਾਰਲਰ ਵਿੱਚੋਂ ਮੈਂ ਆ ਗਈ ਹਾਂ ਤੇ ਜਦੋਂ ਮੈਂ ਘਰ ਆਈ ਤੇ ਮੈਂ ਦੇਖਿਆ ਆਨੰਦ ਕੌਰ ਆ ਜਿਹੜੀ ਉਹ ਸੁੱਤੀ ਪਈ ਆ। ਆਨੰਦ ਕੌਰ ਸੌਂ ਗਿਆ ਮੇਰਾ ਤੇ ਦੂਜਾ। ਤੇ ਹੁਣ ਵੈਸੇ ਇੱਧਰ ਮੌਸਮ ਵੀ ਬਹੁਤ ਵਧੀਆ ਆ, ਧੁੱਪ ਵਗੈਰਾ ਬਹੁਤ ਜ਼ਿਆਦਾ ਆਉਣ ਲੱਗ ਗਈ ਆ। ਪਹਿਲਾਂ ਤਾਂ ਜਦੋਂ ਆਏ ਸੀ ਉਹ ਤਾਂ ਬਹੁਤ ਜ਼ਿਆਦਾ ਠੰਡ ਸੀਗੀ ਤੇ ਵਿਚਾਰੀ ਆਨੰਦ ਨੂੰ ਵੀ ਜਮਾਂ ਬਿਲਕੁਲ ਬਾਹਰ ਨਹੀਂ ਕੱਢਦੇ ਸੀਗੇ। ਹੁਣ ਮੈਂ ਚਾਹੁੰਦੀ ਹੁੰਦੀ ਆ ਵੀ ਚਲੋ ਇਹਨੂੰ ਮੈਂ ਬਾਹਰ ਬਿਠਾਉਂਦੀ ਆ, ਪਰ ਇਹ ਫੇਰ ਵੀ ਰੋਂਦੀ ਰਹਿੰਦੀ ਆ, ਧੁੱਪੇ ਵੀ ਨਹੀਂ ਬਹਿੰਦੀ, ਪਤਾ ਨਹੀਂ ਕਿਉਂ, ਧੁੱਪੇ ਤਾਂ ਬਿਲਕੁਲ ਨਹੀਂ ਬੈਠਦੀ। ਹੁਣ ਅਸੀਂ ਸਾਰੇ ਬਾਹਰ ਬੈਠੇ ਆ, ਪਰ ਉਹ ਅੰਦਰ ਰੂਮ 'ਚ ਹੀ ਸੁੱਤੀ ਆ। ਜੇ ਜਾਗਦੀ ਹੋਵੇ ਤਾਂ ਵੀ ਬਿਠਾਉਂਦੇ ਆ, ਤਾਂ ਵੀ ਨਹੀਂ ਬਹਿੰਦੀ ਹੈਗੀ ਧੁੱਪ ਵਿੱਚ ਤਾਂ। ਜੀ ਹੁਣ ਆਪਾਂ ਬੈਠੇ ਸੀ, ਚਾਹ ਵਗੈਰਾ ਪੀਤੀ ਸੀ। ਆਨੰਦ ਕੌਰ ਵੀ ਆ ਜਿਹੜੀ ਉਹ ਉੱਠ ਖੜੀ ਸੀਗੀ ਤੇ ਬਾਹਰ ਖੇਡੀਆਂ ਖੇਡੀਆਂ ਕਰ ਰਹੀ ਹੈ ਆਨੰਦ ਕੌਰ। ਆ ਦੇਖੋ ਆਨੰਦ, ਓਏ ਆਨੰਦ, ਆਨੰਦ ਫੇਰ ਰਹੀ ਆ ਉਹਨੂੰ। ਹਾਂਜੀ, ਹੁਣ ਆਪਾਂ ਬੈਠੇ ਸੀਗੇ, ਸ਼ਾਮ ਹੋ ਗਈ ਸੀਗੀ। ਸ਼ਾਮ ਨੂੰ ਉਸ ਤੋਂ ਬਾਅਦ ਆਪਾਂ ਗੱਲਾਂ ਬਾਤਾਂ ਕਰਨ ਲੱਗੇ, ਚਾਹ ਵਗੈਰਾ ਪੀਤੀ ਸੀਗੀ ਤੇ ਫਿਰ ਆਪਾਂ ਗੱਲਾਂ ਬਾਤਾਂ ਕਰਨ ਲੱਗੇ। ਗੱਲਾਂ ਬਾਤਾਂ ਕਰਨ ਤੋਂ ਬਾਅਦ ਸ਼ਾਮ ਨੂੰ ਕਾਫੀ ਟਾਈਮ ਬੈਠੇ ਰਹੇ, ਹੁਣ ਹੋ ਗਿਆ ਏ ਹਨੇਰਾ, ਮਤਲਬ ਕਿ ਰਾਤ ਹੋ ਗਈ ਆ, ਰਾਤ ਦੇ ਸੱਤ ਵੱਜ ਚੁੱਕੇ ਨੇ ਤੇ ਆਂਟੀ ਆ ਗਏ ਨੇ ਕੰਮ ਵਾਲੇ, ਉਹ ਸਬਜ਼ੀ ਵਗੈਰਾ ਕੱਟ ਰਹੇ ਨੇ, ਸਬਜ਼ੀ ਬਣੀ ਆ। ਤੇ ਸਾਡੇ ਘਰੇ ਅੱਜ ਆਉਣਾ ਹੈ ਗੈਸਟ ਕੋਈ, ਤੇ ਉਹਨਾਂ ਨੂੰ ਲੈਣ ਗਏ ਹੋਏ ਨੇ ਪਾਪਾ। ਪਾਪਾ ਉਹਨਾਂ ਨੂੰ ਲੈਣ ਗਏ ਹੋਏ ਨੇ ਤੇ ਮੰਮਾ ਉੱਧਰ, ਮੰਮੀ ਬੈਠੇ ਨੇ, ਫੋਨ ਆਇਆ, ਗੱਲ ਕਰ ਰਹੇ ਨੇ। ਤੇ ਆਨੰਦ ਕੌਰ ਇੱਧਰ ਖੇਡੀਆਂ ਕਰ ਰਹੀ ਆ ਭੂਆ ਜੀ ਨਾਲ, ਭੂਆ ਜੀ ਆਏ ਹੋਏ ਸੀ। ਤੇ ਸਬਜ਼ੀ ਅੱਜ ਬਣਾ ਰਹੇ ਆਪਾਂ ਬੰਦ ਗੋਭੀ ਤੇ ਮਟਰਾਂ ਦੀ। ਤੇ ਪਹਿਲਾਂ ਮੈਂ ਸਵੀਟ ਕੋਰਨ ਬਣਾਏ ਸੀਗੇ, ਉਦੋਂ ਵਲੌਗ ਸ਼ੂਟ ਨਹੀਂ ਕੀਤਾ। ਆ ਦੇਖੋ, ਆਨੰਦ ਦਾ ਤੁਹਾਨੂੰ ਰੌਲਾ ਸੁਣਦਾ ਆ ਨਾ। ਕੀ ਹੋਇਆ? ਹਾਂਜੀ, ਕੀ ਗੱਲ ਆ? ਕੀ ਹੋਇਆ ਤੁਹਾਨੂੰ? ਕੀ ਗੱਲਾਂ ਬਣੀਆਂ ਹੋਈਆਂ ਸੀਗੀਆਂ ਦੂਜੇ ਨੂੰ? ਇਹ ਹੁਣ ਨਾ ਥੋੜਾ ਠੀਕ ਜੀ ਨਹੀਂ ਰਹਿੰਦੀ, ਬਿਮਾਰ ਹੋ ਜਾਂਦੀ ਆ ਜਲਦੀ। ਇਹਨੂੰ ਕਨਸਟੀਪੇਸ਼ਨ ਜ਼ਿਆਦਾ ਹੋਈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੋਈ ਇਲਾਜ ਹੈਗਾ ਇਹ ਕਨਸਟੀਪੇਸ਼ਨ ਦਾ। ਦੱਸਿਆ ਸੀ ਕਿ ਆਪਾਂ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਰੋਟੀ ਵਗੈਰਾ ਦੀ ਵੀ ਤਿਆਰੀ ਸੀ, ਤੇ ਫਿਰ ਆਪਣੇ ਘਰ ਆ ਗਏ ਨੇ ਗੈਸਟ। ਤੇ ਇਹਨਾਂ ਦਾ ਮਤਲਬ ਕਿ ਮੌਕੇ ਤੇ ਸਾਨੂੰ ਪਤਾ ਲੱਗਿਆ ਕਿ ਆਉਣਾ ਆ, ਤੇ ਹੁਣ ਇਹਨਾਂ ਨੂੰ ਤੇ ਇਹ ਆਏ ਨੇ ਸਾਡੇ ਗੈਸਟ ਦਿੱਲੀ ਤੋਂ, ਤੇ ਹੁਣ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਨੇ। ਇੱਧਰ ਬੈਠੇ ਨੇ। ਕਿੱਦਾਂ ਹੋ?
ਵਧੀਆ।
ਵਧੀਆ। ਆਹ ਦੇਖੋ, cute ਜਿਹਾ ਸਾਡਾ ਬੇਬੀ ਆਇਆ ਇੱਕ, ਆਨੰਦ ਕੌਰ ਦੀ ਫਰੈਂਡ ਆ ਗਈ ਆ। ਕਿੱਦਾਂ?
ਵਧੀਆ।
ਵਧੀਆ। ਕੀ ਨਾਮ ਹੈ ਤੁਹਾਡਾ?
ਸਾਡਾ ਪਰੂ।
ਪਰੂ, ਪਰੂ ਆ ਇਹ ਪਰੂ। ਪਰੂ ਨੇ ਵੀ, ਪਰੂ ਦਾ ਵੀ ਚੈਨਲ ਆ, ਤੁਹਾਨੂੰ ਦੱਸਾਂਗੇ ਕਿਹੜਾ ਚੈਨਲ ਆ ਪਰੂ ਦਾ। ਪਰੂ ਨੂੰ ਵੀ ਦੇਖਿਆ ਕਰਿਓ ਹਨਾ, ਵਲੌਗ ਸ਼ੂਟ ਕਰਦੀ ਆ ਪਰੂ ਵੀ। ਉਧਰ ਆਂਟੀ ਬੈਠੇ ਨੇ। ਹੋਰ ਆਂਟੀ, ਕਿੱਦਾਂ?
ਵਧੀਆ ਵਧੀਆ।
ਕਿੱਦਾਂ ਲੱਗਾ ਸਾਡਾ ਪੰਜਾਬ ਫਿਰ ਤੁਹਾਨੂੰ?
ਬਹੁਤ ਵਧੀਆ ਲੱਗਿਆ ਪੁੱਤਰ ਤੁਹਾਡਾ ਪੰਜਾਬ। ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਤੇਰੀ ਕੁੜੀ ਨੂੰ ਵੇਖ ਕੇ ਬਹੁਤ
ਕੁੜੀ ਤਾਂ ਬਹੁਤ ਹੀ cute ਆ ਸੱਚੀ, ਮੈਂ ਜੀ ਕਰਦਾ ਉਹਨੂੰ ਦੇਖੀ ਜਾਈਏ।
ਬਹੁਤ।
ਹਾਂ।
ਮੈਂ ਤਾਂ ਕੋਈ ਵੀ ਜਿਵੇਂ ਫੋਟੋ ਪਾਉਂਦੀ, ਮੈਂ ਉਹਦੇ ਫਟਾਫਟ ਭੇਜਦੀ।
ਹਾਂ, ਮੈਨੂੰ ਤਾਂ ਬਹੁਤ cute ਲੱਗਦੀ ਆ।
ਹੂੰ।
ਸਿਮਰਨ ਵੀ ਆ ਕੇ ਕਹੂਗੀ, ਹਰਪ੍ਰੀਤ ਦੀ ਕੁੜੀ ਬਹੁਤ ਸੋਹਣੀ।
ਹੁਣ ਆਪਾਂ ਸਾਰੇ ਜਣੇ ਬੈਠੇ ਆ, ਭੂਆ ਜੀ ਬੈਠੇ, ਉਧਰ ਮੰਮੀ, ਇੱਧਰ ਨੇ ਜੋਤੀ, ਆਪਾਂ ਸਾਰੇ ਗੱਲਾਂ ਬਾਤਾਂ ਕਰ ਰਹੇ ਹਾਂ। ਹਾਂਜੀ, ਹੁਣ ਪਰੂ ਆਪਣੇ ਚੈਨਲ ਦਾ ਨਾਮ ਦੱਸੂਗੀ।
ਮਿਸ ਪੂਰਵੀ ਆਫੀਸ਼ੀਅਲ।
ਓਕੇ, ਇੰਸਟਾਗ੍ਰਾਮ ਤੇ ਵੀ ਆਈਡੀ ਹੈਗੀ ਆ?
ਨਹੀਂ।
ਇੰਸਟਾਗ੍ਰਾਮ ਦੀ। ਆਨੰਦ ਕੌਰ ਖੇੜੀਆਂ ਖੇੜੀਆਂ ਕਰ ਰਹੀ ਆ ਹੁਣ।
ਟਿੱਟੀਆ ਟਿੱਟੀਆ ਟਿੱਟੀ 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 ਟਿੱਟੀ।
ਆਨੰਦ, ਆਨੰਦ,
ਉਹਦੇ ਦੇ ਦੇਖ ਇੱਧਰ।
ਆਨੰਦ, ਆਨੰਦ ਕੌਰ, ਆਨੰਦ ਕੌਰ ਕੀ ਕਰੀ ਆਂਟੀ ਜੀ ਸਾਡੀ ਆਨੰਦ ਕੌਰ। ਆਨੰਦ, ਓਏ ਨੰਦ। ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਮਾਰਨਿੰਗ ਹੋ ਗਈ ਸੀ। ਨੈਕਸਟ ਪੁਰਾਣਾ ਵਲੌਗ ਤੁਸੀਂ ਜਿਹੜਾ ਪਿੱਛੇ ਦੇਖਿਆ ਹੀ ਆ, ਹੁਣ ਨੈਕਸਟ ਵਲੌਗ ਸਟਾਰਟ ਹੋ ਗਿਆ ਆ। ਜਿਹੜੇ ਸਾਡੇ ਘਰੇ ਗੈਸਟ ਆਏ ਸੀ, ਉਹ ਜਾ ਰਹੇ ਨੇ ਹੁਣ ਘਰ ਆਪਣੇ, ਰੈਡੀ ਵਗੈਰਾ ਹੋ ਗਏ ਸੀਗੇ। ਹਾਂਜੀ, ਰਾਤ ਜਿਹੜੇ ਗੈਸਟ ਆਏ ਸੀ, ਮਾਰਨਿੰਗ ਹੁਣ ਸਾਰੇ ਹੀ ਤੁਰ ਪਏ ਨੇ। ਬਸ ਇੱਕ ਰਾਤ ਰਹਿਣ ਲਈ ਸੀ ਤੇ ਆਨੰਦ ਕੌਰ ਕਹਿ ਰਹੀ ਹੈ ਮੈਂ ਵੀ ਨਾਲ ਜਾਣਾ ਆ। ਆਇਓ ਛੁੱਟੀਆਂ 'ਚ, ਠੀਕ ਹੈ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਪੇਪਰ ਕਰਕੇ ਨਹੀਂ ਰਹਿ ਰਹੇ। ਪੇਪਰ ਕਹਿੰਦੇ ਜਦੋਂ ਹੋ ਗਏ ਉਦੋਂ ਆਉਂਗੇ। ਪੇਪਰ 'ਚ ਮਾਰਚ 'ਚ ਆਇਓ, ਫਿਰ ਆਪਾਂ ਘੁੰਮਣ ਫਿਰਨ ਜਾਵਾਂਗੇ, ਠੀਕ ਆ?
ਬਾਏ।
ਚੱਲ ਤੇਰੇ ਵਲੌਗ ਵੀ ਦੇਖਾਂਗੇ ਹੁਣ। ਚਲੋ ਠੀਕ ਹੈ, ਬਾਏ ਬਾਏ।
ਬਾਏ ਬਾਏ ਦੀਦੀ। ਉੱਧਰ ਨੰਦ ਦੀਦੀ।
ਉਹਨੂੰ ਆਏ ਆ, ਮੈਨੂੰ ਲੈ ਕੇ ਨਹੀਂ ਜਾ ਰਹੇ ਨਾਲ।
ਠੀਕ ਆ, ਬਾਏ ਬਾਏ।
ਬਾਏ ਬਾਏ ਆਨੰਦ। ਅੱਜ ਨਾਲੇ ਅਪ- ਮੇਰੀ ਹੈਗੀ ਆ ਮੈਰਿਜ ਐਨਵਰਸਰੀ ਤੇ ਹੁਣ ਆਪਾਂ ਕੋਟਕਪੂਰੇ ਜਾ ਰਹੇ ਹਾਂ। ਕੋਟਕਪੂਰੇ ਨਾਲੇ ਕੇਕ ਲੈ ਕੇ ਆਵਾਂਗੇ ਤੇ ਫਿਰ ਉਸ ਤੋਂ ਬਾਅਦ ਕੇਕ ਆਪਾਂ ਘਰ ਲਿਆ ਕੇ ਕੱਟਾਂਗੇ। ਹੁਣ ਆਪਾਂ ਖਾਣ ਲੱਗੇ ਆ ਦਹੀਂ ਭੱਲੇ। ਇੱਧਰ ਅਰਸ਼ੀ ਆ ਖਾ ਰਿਹਾ ਉਹ ਤੇ ਮਗਰ ਭੂਆ ਬੈਠੇ ਆ, ਉਹ ਖਾ ਰਹੇ ਆ। ਤੇ ਦਹੀਂ ਭੱਲੇ ਭੂਆ ਦੇ ਫੇਵਰੇਟ ਤੇ ਅਰਸ਼ੀ ਦੇ ਅਰਸ਼ੀ ਦੇ ਵੀ ਇੱਥੋਂ ਹੀ ਦਹੀਂ ਭੱਲੇ ਖਾਣ ਆਉਂਦਾ ਹੁੰਦਾ ਅਰਸ਼ੀ।
ਦਹੀਂ ਕੱਲੇ ਨਹੀਂ, ਦਹੀਂ ਭੱਲੇ ਆ।
ਤੇ ਦੇਖਣ ਨੂੰ ਤਾਂ ਬਹੁਤ ਟੇਸਟੀ ਲੱਗ ਰਹੇ ਆ। ਪਹਿਲਾਂ ਵੀ ਅਸੀਂ ਖਾਦੇ ਆ, ਬਾਕੀ ਖਾਣੇ ਆ ਆਪਾਂ ਹੁਣ। ਆ ਜਾਓ ਤੁਸੀਂ ਵੀ ਸਾਡੇ ਖਾਓ। ਹਾਂਜੀ, ਹੁਣ ਆਪਾਂ ਕੇਕ ਲੈ ਆਂਦਾ ਆ। ਆਹ ਵਾਲਾ ਕੇਕ ਆ ਤੇ ਆਨੰਦ ਦੀ ਵੇਟ ਕਰਦੇ ਸੀ, ਇਹ ਪਈ ਸੀ ਸੁੱਤੀ, ਹੁਣ ਹੈਗੀ ਆ ਉੱਠ ਖੜੀ। ਹੁਣ ਆਪਾਂ ਕੇਕ ਜਿਹੜਾ ਆ
ਕੁੜੀਆਂ ਮੇਰੇ ਵਰਗੀ ਕਿਉਂ ਕੀਤਾ?
ਕੱਟ ਕਰਾਂਗੇ ਤੇ ਕੇਕ ਮੈਨੂੰ ਬੜਾ ਸੋਹਣਾ ਲੱਗਿਆ, ਕਲਰ ਬੜਾ ਸੋਹਣਾ ਸੀ ਕੇਕ ਦਾ। ਹਾਂਜੀ, ਹੁਣ ਆਪਾਂ ਲੱਗੇ ਆ ਕੇਕ ਕੱਟ ਕਰਨ ਤੇ ਆਇਆ ਸਾਡੀ ਮੈਰਿਜ ਐਨੀਵਰਸਰੀ ਦਾ ਕੇਕ। ਆਨੰਦ ਕੱਟ ਕਰੀਏ। ਆਨੰਦ ਵਾਸਤੇ ਅਸੀਂ ਕੈਪ ਵੀ ਲੈ ਕੇ ਆਏ ਸੀ ਆਹ ਵਾਲੀ ਵੀ ਦਵਾਂਗੇ ਆਨੰਦ ਤੇ। ਆਨੰਦ, ਕੱਟੀਏ ਕੇਕ, ਆ ਜਾਓ ਆਨੰਦ। ਹੁਣ ਆਪਾਂ ਕੱਟਣ ਲੱਗੇ ਆ ਸਾਡੀ ਮੈਰਿਜ ਐਨੀਵਰਸਰੀ ਦਾ ਕੇਕ ਤੇ ਇੱਧਰ ਹਨੀ ਦੀ ਵੀਡੀਓ ਕਾਲ ਆਈ ਆ ਤੇ ਆਪਾਂ ਇੱਦਾਂ ਕਰਕੇ ਕੇਕ ਕੱਟਾਂਗੇ। ਆਨੰਦ ਕੇਕ ਕਟਾਊਗੀ। ਚਲੋ ਇਹ ਕੱਟ ਦਈਏ।
ਕੱਟ ਦੋ।
Happy marriage anniversary, happy to you ਮੇਰੀ ਦੀਦੀ।
Happy marriage anniversary. To you, happy marriage to you.
Anand, Anand ਖਾਈ।
ਨਰਸਰੀ ਹਰਪ੍ਰੀਤ ਹੈ।
ਦੇਖੀ ਵੇਂਦੀ ਆ।
ਅਰੇ ਨੰਦ ਚੱਦ ਨੰਦ ਕੀ ਖਾਂਦਾ ਜੀ?
ਲੈ, ਉਹ ਆਂਦੀ ਮੈਨੂੰ ਦੋ ਪਹਿਲਾਂ ਕੇਕ।
ਲੈ।
ਲੈ, ਕੇ ਨਾ ਵੇ ਕੇਕ ਤੇ ਗੱਜ ਜਿੱਦ ਲੈ ਤੇ ਕੇਕ ਇਹਦੇ ਹੱਥ ਲਿਆਉਣਾ ਪਿਆ ਕਰੇ।
ਨਾ ਭੂਆ, ਇੰਨਾ ਨਾ ਭੂਆ, ਕਰੀਮ ਜੀ ਆ।
ਕੁਛ ਨਹੀਂ ਹੁੰਦਾ।
ਫੇਰ ਫੇਰ ਰਹੂਗੀ ਹੁਣ ਇਹ।
ਹਨਾ?
ਦੇਖੀ ਰਹੂਗੀ ਫੇਰ।
ਰਹੂਗੀ।
ਅਨੰਦ ਸਾਡੀ ਕੇਕ ਮੰਗ ਰਹੀ ਹੈ, ਕਹਿੰਦੀ ਕੇਕ ਲੈ।
ਲੈ।
ਨੋ, ਇੰਨਾ ਥੋੜੀ ਖਾਣਾ ਬਸ।
ਲੈ, ਮੂੰਹ ਟੱਟਦੀ ਆ। ਲੈ।
ਬਿਸਕੁਟ ਖਵਾ ਦਿੰਦੇ ਆ।
ਲੈ ਰੋਪੀ।
ਮੰਮੀ ਆ ਖਾ ਰਹੀ ਆ ਕੇਕ। ਕੇਕ ਮੈਂ ਪਲੇਟਾਂ ਵਿੱਚ ਪਾ ਰਹੀ ਹਾਂ ਸਭ ਦੇ। ਤੇ ਇੱਧਰ ਹਨੀ ਦੀ ਆਈ ਹੋਈ ਆ ਵੀਡੀਓ ਕਾਲ, ਉਹ ਵੀਡੀਓ ਕਾਲ ਤੇ ਸਾਡੇ ਨਾਲ ਗੱਲ ਕਰ ਰਹੇ ਨੇ। ਕੇਕ ਕੱਟਿਆ ਸੀ। ਆਨੰਦ ਜਿਹੜੀ ਸੀਗੀ ਉਹ ਕੇਕ ਪਿੱਛੇ ਗੁੱਸੇ ਹੋ ਗਈ ਸਾਡੇ ਨਾਲ ਕਿ ਮੈਨੂੰ ਦੇ ਨਹੀਂ ਰਹੇ। ਉਹਨੂੰ ਫਿਰ ਬਿਸਕਿਟ ਦਿੱਤਾ ਆ ਹੁਣ ਉਹਦਾ ਆਨੰਦ ਦਾ। ਤੇ ਸਭ ਨੂੰ ਕੇਕ ਦੇਤਾ ਆ, ਖਾਓ। ਪਹਿਲਾਂ ਅਸੀਂ ਜਾਣਾ ਸੀ ਬਾਹਰ ਕੁਝ ਖਾਣ, ਤੇ ਫਿਰ ਮੰਮੀ ਕਹਿੰਦੀ ਹੁਣ ਤਾਂ ਰੋਟੀ ਬਣ ਗਈ, ਸਬਜ਼ੀ ਬਣ ਗਈ, ਫਿਰ ਕੱਲ ਦੇਖਾਂਗੇ, ਜਾਵਾਂਗੇ।
ਮੂੰਹ ਲਪੇੜੇ।
ਕਿੰਨੇ ਕੁ ਵਾਰੀ ਬਾਹਰ ਲੈ ਜੇ ਤੁਹਾਨੂੰ ਬੰਦਾ? ਇੱਕ ਵਾਰੀ ਦਿਨ ਤੇ ਘੁਮਾ ਲਿਆਂਦਾ ਬਾਹਰ, ਹੁਣ ਵਾਰੀ ਵਾਰੀ ਬਾਹਰ ਘੁਮਾਈ ਜਾਂਦਾ।
ਕਿੱਥੇ ਗਏ ਅਸੀਂ?
ਕੋਟ।
ਕੋਟ ਕੀ ਲੈਣ ਗਏ ਸੀ?
ਜੋ ਵੀ ਲੈਣ ਗਏ ਆ।
ਕੋਟ ਕੇਕ।
ਘੁੰਮੀ ਘੁੰਮੀ ਕਰਨ।
ਕੁਛ ਨਹੀਂ ਅਸੀਂ ਤਾਂ ਲੈ ਕੇ ਆਂਦਾ ਕੇਕ। ਮੈਂ ਤੁਹਾਨੂੰ ਖਾ ਕੇ ਦੱਸਦੀ ਆ ਵੀ ਕੇਕ ਟੇਸਟੀ ਹੈ ਜਾਂ ਨਹੀਂ।
ਹਾਂ।
ਹਾਂ।
ਕੇਕ ਖਵਾ ਕੇ।
ਯਾਰ, ਇੰਨਾ ਥੋੜੇ ਖਵਾਉਣਾ ਹਾਂ।
ਕਰੀਮ ਜੀ ਤਾਂ ਖਵਾ ਖਾਈ।
ਕੇਕ ਬਹੁਤ ਟੇਸਟੀ ਆ, ਮੈਨੂੰ ਵਧੀਆ ਲੱਗਿਆ। ਮੈਕਸੋ ਫਰੂਟ ਵਾਲਾ ਕੇਕ ਆ। ਕੇਕ ਆਪਾਂ ਖਾ ਲਿਆ, ਇੰਨਾ ਕੇਕ ਰਹਿ ਗਿਆ। ਮੈਂ ਤਾਂ ਖਾ ਲਿਆ, ਮੈਨੂੰ ਬਹੁਤ ਟੇਸਟੀ ਲੱਗਿਆ। ਇੱਧਰ ਪਾਪਾ ਕੇਕ ਖਾ ਰਹੇ ਨੇ, ਉਧਰ ਮੰਮੀ। ਆਨੰਦ ਪਤਾ ਨਹੀਂ ਕਿਉਂ ਇਦਾਂ ਕਰੀ ਜਾਂਦੀ ਆ। ਆਨੰਦ ਖਾ ਲਿਆ ਕੇਕ?
ਦੇ ਥੋੜਾ ਜਿਹਾ ਹਰਪ੍ਰੀਤ।